ਰਸਤੇ ਦੇ ਵਿੱਚ ਬਰਾਤ ਘੇਰ ਕੇ ਹਮਲਾਵਰਾਂ ਨੇ ਕੀਤਾ ਹਮਲਾ। ਕਾਰ ਸਵਾਰਾਂ ਨੇ ਗੱਡੀਆਂ ਦੀ ਕੀਤੀ ਭੰਨ ਤੋੜ। ਫਾਜ਼ਿਲਕਾ ਤੋਂ ਮਮਦੋਟ ਜਾ ਰਹੀ ਸੀ ਬਰਾਤ। ਔਰਤਾਂ ਅਤੇ ਬਜ਼ੁਰਗ ਸਮੇਤ ਕਾਰ ਚਾਲਕ ਦੀ ਕੀਤੀ ਕੁੱਟਮਾਰ। ਬਰਾਤ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਬਰਾਤੀਆਂ ਨੂੰ ਰਸਤੇ ਦੇ ਵਿੱਚ ਹੀ ਹਮਲਾਵਰਾਂ ਨੇ ਘੇਰ ਕੇ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਤੇ ਗੱਡੀਆਂ ਦੀ ਭੰਨਤੋੜ ਕੀਤੀ ਗਈ ਤੇ ਗੰਭੀਰ ਸੱਟਾਂ ਵੀ ਬਰਾਤੀਆਂ ਦੇ ਲੱਗੀਆਂ ਨੇ। ਤਾਂ ਦੱਸ ਦਈਏ ਕਿ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਮੰਬੋਕੇ ਤੋਂ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹਿਠਾੜ ਵਿਖੇ ਆ ਰਹੀ ਬਰਾਤ ਨੂੰ ਕਾਰ ਸਵਾਰ ਕੁਝ ਨੌਜਵਾਨਾਂ ਨੇ ਪਿੰਡ ਲੱਖੋ ਕੇ ਬਹਿਰਾਮ ਲਾਗੇ ਘੇਰ ਕੇ ਕਾਰ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ ਅਤੇ ਕਾਰ ਸਵਾਰ ਪੰਜ ਜਣਿਆਂ ਦੀ ਅੰਨੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ। ਤਾਂ ਇੱਕ ਰਿਪੋਰਟ ਮੁਤਾਬਕ ਮਮਦੋਟ ਦੇ ਨੇੜਲੇ ਪਿੰਡ ਲਖਮੀਰ ਕੇ ਉਤਾੜ ਤੋਂ ਸੁਰਜੀਤ ਸਿੰਘ, ਜੋ ਕਿ ਆਪਣੀਆਂ ਦੋ ਬੇਟੀਆਂ ਤੇ ਇੱਕ ਪੋਤਰੇ ਸਮੇਤ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਮੰਬੋਕੇ ਵੱਡਾ ਵਿਖੇ ਸਾਲੇ ਦੇ ਵਿਆਹ ਤੇ ਗਏ ਸਨ ਅਤੇ ਉੱਥੋਂ ਉਹਨਾਂ ਨੇ ਬਰਾਤ ਦੇ ਵਿੱਚ ਸ਼ਾਮਲ ਹੋ ਕੇ ਜਿਹੜੇ ਕਿ ਵਿਆਹ ਤੇ ਪਹੁੰਚਣਾ ਸੀ ਕਿ ਰਸਤੇ ਦੇ ਵਿੱਚ ਹੀ ਕੁਝ ਕਾਰ ਸਵਾਰਾਂ ਨੇ ਜਿਹੜਾ ਕਿ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ। ਨੌਜਵਾਨਾਂ ਨੇ, ਜਿਹੜੇ ਕਿ ਅਣਪਛਾਤੇ ਨੌਜਵਾਨ ਦੱਸੇ ਜਾ ਰਹੇ ਨੇ, ਜਿਨ੍ਹਾਂ ਕਿ ਉਹਨਾਂ ਦੀ ਕਾਰ ਉੱਤੇ ਹਮਲਾ ਕੀਤਾ, ਗੱਡੀਆਂ ਦੇ ਸ਼ੀਸ਼ੇ ਤੱਕ ਭੰਨ ਦਿੱਤੇ ਗਏ, ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ। ਹਮਲੇ ਦੌਰਾਨ ਜਿਹੜੇ ਕਿ ਬਰਾਤੀਆਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਆਪਣੀ ਟੀਮ ਸਮੇਤ ਮੌਕੇ ਤੇ ਪਹੁੰਚ ਜਾਂਦੀ ਹੈ, ਜਿਨ੍ਹਾਂ ਦੇ ਵੱਲੋਂ ਬਾਰੀਕੀ ਦੇ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਵਿਆਹ ਤੇ ਗਏ ਆ ਫਾਜ਼ਿਲਕਾ ਜ਼ਿਲ੍ਹੇ 'ਚ, ਪਰ ਪਿੰਡ ਮੁੰਬੇ ਕੇ ਹੈਗਾ ਜੀ, ਵੱਡਾ ਮੁੰਬੇ ਕੇ। ਉੱਥੇ ਗਏ ਆ, ਕੱਲ੍ਹ ਗਏ ਆ ਅਸੀਂ ਤੇ ਰਾਤ ਰਹੇ ਆ। ਤੇ ਸਵੇਰੇ ਹੀ ਚੱਲ ਪਏ। ਮੇਰੇ ਨਾਲ ਦੋ ਮੇਰੀਆਂ ਕੁੜੀਆਂ ਨੇ, ਇੱਕ ਮੇਰਾ ਪੋਤਰਾ ਹੈ, ਇੱਕ ਪੋਤਰੀ ਹੈ, ਇੱਕ ਨਾਲ ਉੱਥੋਂ ਦਾ ਬੰਦਾ ਹੈ ਉਹਦਾ ਰਿਸ਼ਤੇਦਾਰ, ਉਹ ਵੀ ਨਾਲ ਸਾਡੇ। ਅਸੀਂ ਆ ਰਹੇ ਹਾਂ, ਸਾਨੂੰ ਕੋਈ ਪਤਾ ਨਹੀਂ, ਲੱਖੋਂ ਕੇ ਲੰਘੇ ਆ, ਅੱਗੇ ਅੱਧਾ ਕਿਲੋਮੀਟਰ ਕੀਤਾ, ਉਹ ਪਤਾ ਹੀ ਉਹਦਾ ਲੱਗਾ ਜਦ ਗੱਡੀ ਉਹਨਾਂ ਨੇ ਵਿੱਚ ਆ ਕੇ ਸਾਡੇ ਕੋਲ ਖਿਲਾਰ ਕੇ ਤੇ ਢਹਿ ਪਏ ਸਾਨੂੰ ਕੁੱਟਣ ਹੀ, ਸ਼ੀਸ਼ੇ ਸ਼ੂਸ਼ੇ ਭੰਨਣ ਲੱਗ ਪਏ, ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਹਮਣ ਨਹੀਂ ਦਿੱਤਾ ਉਹਨਾਂ ਸਾਨੂੰ।
ਕਿੰਨੇ ਕੁ ਜਣੇ ਸੀਗੇ?
ਉਹ ਪੰਜ ਕੁ ਦਿਸੇ ਨੇ, ਪੰਜ ਛੇ ਇੰਨੇ ਕੁ ਹੈਗੇ, ਪੰਜ ਕੁ ਜਣੇ ਮੇਰਾ ਖਿਆਲ ਹੈ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਤਾਂ ਕੁੜੀਆਂ ਕੋਲੋਂ ਗਹਿਣਾ ਹੈਗਾ ਸੀ, ਉਹ ਲੈ ਗਏ ਤੇ ਬਾਕੀ ਆ ਕੁੱਟਿਆ ਸਾਡਾ ਬੜਾ ਬਹੁਤ ਜ਼ਿਆਦਾ, ਮੇਰੀ ਸੱਟਾਂ ਲੱਗੀਆਂ ਨੇ ਗੋਡਿਆਂ ਤੋਂ ਤੇ ਕੁੜੀ।
ਕੀ ਜਣੇ?
ਹਾਂਜੀ, ਸੱਟਾਂ ਵੀ ਲੱਗੀਆਂ ਸਾਨੂੰ, ਲਾ ਕੇ ਗਏ ਨੇ ਜੀ।
ਕਿੰਨੇ ਜਣੇ ਜ਼ਖਮੀ ਹੋਏ ਨੇ?
ਸਾਡੇ ਅੰਦਾਜ਼ੇ 'ਚ ਛੇ ਕੁ ਜਣੇ ਹੋਣੇ ਚਾਹੀਦੇ ਨੇ, ਇੱਕ ਤਾਂ ਛੇ ਜਣੇ ਡਰਾਈਵਰ ਸੀ, ਛੇ ਜਣੇ ਹੋਣੇ ਚਾਹੀਦੇ ਨੇ, ਮੇਰਾ ਦਿਲ ਮੰਨਦਾ।
ਸੱਟਾਂ ਉਹਨਾਂ ਨੇ ਕਾਹਦੇ ਕਾਹਦੇ ਨਾਲ ਮਾਰੀਆਂ? ਕਿੰਨੇ ਜਣੇ ਸੀਗੇ?
ਉਹਨਾਂ ਕੋਲ ਜੀ ਹੈਗੇ, ਸਾਰੇ ਹੈਗੇ ਸੀ, ਵਾਹਵਾ ਹੈਗੇ ਸੀ ਦੂਜੇ ਜਿਹੜੇ ਕਾਪੇ ਘੱਟ ਉਹਨਾਂ ਚਲਾਏ ਨੇ ਤੇ ਕਿਰਪਾਨ ਵੀ ਇੱਕ ਲੰਡੀ ਜਿਹੀ ਹੈਗੀ ਸੀ, ਉਹਦਾ ਸੱਟ ਗਏ ਨੇ ਇੱਥੇ ਜਾਮ ਲੱਗਿਆ, ਇੱਥੇ ਥੱਲੇ ਪਈ ਸੀ।
ਕਿੰਨੇ ਜਣੇ ਸੀਗੇ?
ਉਹ ਜੀ 6 ਜਣੇ ਸੀ ਜੀ।
ਤੇ ਕੋਈ ਸਮਾਨ ਵੀ ਖੋਇਆ ਗਿਆ ਤੁਹਾਡਾ?
ਹਾਂਜੀ।
ਸਮਾਨ ਦਾ ਵੀ ਨੁਕਸਾਨ ਹੋਇਆ?
ਹਾਂ, ਨੁਕਸਾਨ ਸਾਡਾ ਸੋਨਾ ਕੁੜੀਆਂ ਪਾਇਆ ਸੀ। ਇੱਕ ਮੌਜੂਦਾ ਸਰਪੰਚ ਨਹੀਂ ਹੈ ਆਪਣੇ ਫਾਰੂ ਵਾਲੇ ਦੀ, ਮੇਰੀ ਕੁੜੀ ਉਹਦੇ ਗਲ 'ਚ ਹੈਗਾ ਸੀ। ਇਹ ਦੂਜੀ ਕੁੜੀ ਹੈਗੀ ਹੈ ਹੜੋ ਪਾਰ ਵਾਲੀ, ਉਹਦੀ ਮੋਹਰਾਂ 6 ਹੈਗੀਆਂ ਸੀ ਗਲ 'ਚ ਤੇ ਉਹਦਾ ਦੂਜੀ 'ਚ ਕੜਾ ਸੀ ਮੁੰਡੇ ਸਾਡੇ ਦਾ, ਪੋਤਰੇ ਮੇਰੇ ਦਾ ਇੱਥੇ।
ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਾਨੂੰ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਾਨੂੰ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ SHO ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ? ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ, ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੂਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ।
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਹਾਂ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਹੀ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।
Chardikla Time TV ਲਈ ਮਮਦੋਟ ਤੋਂ ਪੱਤਰਕਾਰ ਹਰਪ੍ਰੀਤ ਸਿੰਘ ਹੈਪੀ ਦੀ ਖਾਸ ਰਿਪੋਰਟ।